ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਿਹਾ ਜ਼ਰੂਰ ਜਾਂਦਾ ਹੈ ਕਿ ਨਿਆਂਪਾਲਿਕਾ ਨਿਰਪੱਖ ਰਹਿ ਕੇ ਕੰਮ ਕਰਦੀ ਹੈ, ਕਿਸੇ ਦਬਾਅ ਜਾਂ ਲਾਲਚ ਹੇਠ ਫੈਸਲੇ ਨਹੀਂ ਕਰਦੀ, ਪਰ ਬਹੁਤ ਮਿਸਾਲਾਂ ਅਜਿਹੀਆਂ ਮਿਲ ਜਾਂਦੀਆਂ ਨੇ ਜਿੱਥੇ ਅਦਾਲਤਾਂ ਤੇ ਸਵਾਲ ਉੱਠਦੇ ਨੇ। ਅਦਾਲਤ ਦਾ ਕੰਮ ਰੌਲਿਆਂ ਦਾ ਨਿਬੇੜਾ ਕਰਨਾ ਹੁੰਦਾ ਹੈ। ਦੋ ਧਿਰਾਂ ਦੇ ਵਿੱਚ ਜੋ ਵੀ ਕੋਈ ਮਸਲਾ ਹੈ, ਉਸ ਮਸਲੇ ਨੂੰ ਖਤਮ ਕਰਨਾ ਹੁੰਦਾ ਹੈ, ਨਾ ਕਿ ਮੂਕ ਦਰਸ਼ਕ ਬਣ ਕੇ ਦੇਖਣਾ। ਪਰ ਪੰਜਾਬ ਅਤੇ ਹਰਿਆਣਾ ਵਿੱਚ ਜੋ ਪਾਣੀਆਂ ਦਾ ਮਸਲਾ ਹੈ, ਉਸ ਨੂੰ ਸੁਲਝਾਉਣ ਦੀ ਥਾਂ ਤੇ ਲਟਕਾਉਣ ਦਾ ਹੀ ਕੰਮ ਕੀਤਾ ਜਾ ਰਿਹਾ ਹੈ, ਤਾਂ ਕਿ ਇਸ ਮਸਲੇ ਦਾ ਸਿਆਸੀ ਲਾਭ ਵੱਖ-ਵੱਖ ਸਮੇਂ ਤੇ ਵੱਖ-ਵੱਖ ਧਿਰਾਂ ਲੈ ਸਕਣ। ਚਾਹੇ ਉਹ ਮਾਮਲਾ ਸਤਲੁਜ ਯਮੁਨਾ ਲਿੰਕ ਨਹਿਰ ਦਾ ਹੋਵੇ ਤੇ ਜਾਂ ਫਿਰ ਹੁਣ ਵਾਧੂ ਪਾਣੀ ਛੱਡਣ ਦਾ, ਸੁਪਰੀਮ ਕੋਰਟ ਹੋਵੇ ਜਾਂ ਹਾਈ ਕੋਰਟ, ਆਪਣਾ ਬਣਦਾ ਰੋਲ ਕਿਸੇ ਵੀ ਅਦਾਲਤ ਦੇ ਵੱਲੋਂ ਨਹੀਂ ਨਿਭਾਇਆ ਗਿਆ, ਸਗੋਂ ਮਸਲੇ ਦਾ ਸਿਆਸੀਕਰਨ ਕਰਨ ਦੇ ਵਿੱਚ ਮਦਦ ਕੀਤੀ ਗਈ ਹੈ। ਪੰਜਾਬ ਅਤੇ ਹਰਿਆਣਾ ਹਾਈਕੋਰਟ ਵੱਲੋਂ ਕੱਲ੍ਹ ਜਦ ਆਪਣਾ ਸੁਰੱਖਿਅਤ ਰੱਖਿਆ ਫੈਸਲਾ ਸੁਣਾਇਆ ਗਿਆ ਤਾਂ ਇਹ ਮਸਲਾ ਖਤਮ ਹੋ ਚੁੱਕਿਆ ਸੀ। ਇੱਕੀ ਮਈ ਤੋਂ ਪਹਿਲਾਂ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਛੱਡਣ ਲਈ ਜਿੱਥੇ ਸਿਰ ਧੜ ਦੀ ਬਾਜੀ ਲੱਗ ਰਹੀ ਸੀ, ਹਰ ਸਿਆਸੀ ਪਾਰਟੀ ਕੁਰਬਾਨੀ ਦੇਣ ਦੇ ਲਈ ਤਿਆਰ ਸੀ, ਅਦਾਲਤ ਦੇ ਹੁਕਮ ਮੰਨਣ ਤੋਂ ਵੀ ਆਨਾਕਾਨੀ ਹੋ ਰਹੀ ਸੀ। ਹੁਣ ਇੱਕੀ ਮਈ ਤੋਂ ਬਾਅਦ ਪਾਣੀ ਕਿੰਨਾ ਜਾ ਰਿਹਾ ਹੈ, ਦਸ ਹਜ਼ਾਰ ਜਾ ਰਿਹਾ ਹੈ, ਪੰਦਰਾਂ ਹਜ਼ਾਰ ਕਿਊਸਿਕ ਜਾ ਰਿਹਾ ਹੈ, ਨਾ ਤਾਂ ਕੋਈ ਪੁੱਛ ਰਿਹਾ ਹੈ ਤੇ ਨਾ ਹੀ ਕਿਸੇ ਨੂੰ ਕੋਈ ਫਰਕ ਪੈ ਰਿਹਾ ਹੈ। ਕਿਸੇ ਸਮੇਂ ਪੰਜਾਬ ਸਰਕਾਰ ਉੱਤੇ ਅਦਾਲਤ ਦੀ ਤੋਹੀਨ ਕਰਨ ਦੀ ਸਜ਼ਾ ਦੀ ਤਲਵਾਰ ਲਟਕੀ ਹੋਈ ਸੀ, ਕੰਟੈਂਪਟ ਆਫ ਕੋਰਟ ਦੀ। ਲੇਕਿਨ ਅੱਜ ਅਦਾਲਤ ਵੱਲੋਂ ਜਦੋਂ ਆਪਣਾ ਆਦੇਸ਼ ਸੁਣਾਇਆ ਗਿਆ ਹੈ ਤਾਂ ਉਸ ਆਦੇਸ਼ ਵਿੱਚ ਜ਼ਿਕਰ ਤੱਕ ਨਹੀਂ ਕੀਤਾ ਗਿਆ ਉਸ ਕੰਟੈਂਪਟ ਦਾ ਜਾਂ ਉਸ ਫੈਸਲੇ ਦਾ। ਛੇ ਮਈ ਨੂੰ ਇਸੇ ਹਾਈਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸਨ। ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਗਿਆ ਸੀ ਕਿ ਹਰਿਆਣਾ ਨੂੰ ਜੋ ਵਾਧੂ ਪਾਣੀ ਛੱਡਣ ਦਾ ਫੈਸਲਾ ਕੇਂਦਰੀ ਗ੍ਰਹਿ ਸਕੱਤਰ ਗੋਵਿੰਦ ਮੋਹਨ ਨੇ ਦੋ ਮਈ ਨੂੰ ਕੀਤਾ ਹੈ, ਉਸ ਦੀ ਪਾਲਣਾ ਕਰੇ ਤੇ ਪਾਣੀ ਛੱਡੇ। ਪੰਜਾਬ ਸਰਕਾਰ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਇਸ ਫੈਸਲੇ ਨੂੰ ਜਾਂ ਤਾਂ ਵਾਪਸ ਲੈ ਲਿਆ ਜਾਵੇ ਜਾਂ ਇਸ ਵਿੱਚ ਸੋਧ ਕੀਤੀ ਜਾਵੇ, ਕਿਉਂਕਿ ਕੇਂਦਰ ਸਰਕਾਰ, ਹਰਿਆਣਾ ਸਰਕਾਰ ਤੇ B B M B ਨੇ ਅਦਾਲਤ ਤੋਂ ਓਹਲਾ ਰੱਖਿਆ ਸੀ। ਮਟੀਰੀਅਲ ਫੈਕਟ, ਮਤਲਬ ਤੱਥ ਜਿਹੜੇ ਨੇ, ਉਹ ਲੁਕੋਏ ਗਏ ਸੀ, ਜਿਸ ਕਰਕੇ ਇਹ ਛੇ ਮਈ ਦਾ ਫੈਸਲਾ ਹੋਇਆ ਸੀ। ਸ਼ਨੀਵਾਰ ਨੂੰ ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੁਮਿਤ ਗੋਇਲ ਦੇ ਇੱਕ ਬੈਂਚ ਨੇ ਪੰਜਾਬ ਸਰਕਾਰ ਦੀ ਇਹ ਪਟੀਸ਼ਨ ਖਾਰਜ ਕਰ ਦਿੱਤੀ ਹੈ। ਪੰਜਾਬ ਸਰਕਾਰ ਨੇ ਜੋ ਦਲੀਲ ਦਿੱਤੀ ਸੀ ਕਿ ਪਾਣੀਆਂ ਦੇ ਵਿਵਾਦ ਦੋ ਜਾਂ ਵੱਧ ਸੂਬਿਆਂ ਦੇ ਵਿਚਕਾਰ ਸੰਵਿਧਾਨ ਦੀ ਧਾਰਾ ਦੋ ਸੌ ਬਾਹਠ ਤੋਂ ਹੀ ਨਿਕਲਦੇ ਹਨ, ਇਸ ਧਾਰਾ ਤੋਂ ਹੀ Inter State River Water Dispute Act ਉੱਨੀ ਸੌ ਛਪੰਜਾ ਅੱਗੇ ਜਾ ਕੇ ਬਣਿਆ ਹੈ ਜਾਂ ਬਣਾਇਆ ਗਿਆ ਹੈ। ਅਦਾਲਤ ਨੇ ਕਿਹਾ ਕਿ ਸਿਰਫ ਇਸ ਕਰਕੇ ਕਿ ਅਦਾਲਤ ਨੇ ਮੰਨਿਆ ਹੈ ਉੱਨੀ ਸੌ ਛਿਆਹਠ ਦਾ ਪੰਜਾਬ ਪੁਨਰਗਠਨ ਐਕਟ ਸੰਵਿਧਾਨ ਦੇ ਆਰਟੀਕਲ ਦੋ ਸੌ ਬਾਸਠ ਇੱਕ ਦਾ ਹੀ ਪ੍ਰਗਟਾਵਾ ਹੈ, ਪੰਜਾਬ ਸਰਕਾਰ ਦੇ ਇਸ ਸਟੈਂਡ ਨੂੰ ਕੋਈ ਮਦਦ ਨਹੀਂ ਮਿਲਦੀ ਕਿ ਆਦੇਸ਼ ਵਾਪਸ ਲਏ ਜਾਣ ਜਾਂ ਫਿਰ ਇਹ ਸੋਧੇ ਜਾਣ, ਜਦੋਂ ਤੱਕ ਸਰਕਾਰ ਇਹ ਸਾਬਤ ਨਹੀਂ ਕਰਦੀ ਕਿ ਇਸ ਗਲਤੀ ਕਰਕੇ ਕੋਈ ਪੱਖਪਾਤ ਹੋਇਆ ਹੈ, ਜੋ ਕਿ ਇਸ ਫੈਸਲੇ ਦੇ ਵਿੱਚ ਯਕੀਨਨ ਤੌਰ ਤੇ ਨਹੀਂ ਹੋਇਆ। ਜਿਹੜੀ ਪੰਜਾਬ ਸਰਕਾਰ ਦੀ ਦਲੀਲ ਸੀ ਜਾਂ ਦਲੀਲ ਦਾ ਕੇਂਦਰ ਬਿੰਦੂ ਸੀ ਕਿ ਉਨੱਤੀ ਮਈ ਦੀ ਹਰਿਆਣਾ ਸਰਕਾਰ ਦੀ ਚਿੱਠੀ ਹੈ ਜਿਸ ਨੂੰ ਅਦਾਲਤ ਦੇ ਸਾਹਮਣੇ ਨਹੀਂ ਲਿਆਂਦਾ ਗਿਆ ਜਾਂ ਅਦਾਲਤ ਤੋਂ ਲੁਕੋਇਆ ਗਿਆ ਹੈ, ਉਸ ਬਾਰੇ ਜੱਜ ਸਾਹਿਬ ਕਹਿੰਦੇ ਨੇ ਕਿ ਇਹ ਚਿੱਠੀ ਪੜ੍ਹਨ ਤੋਂ ਬਾਅਦ ਸਾਫ਼ ਪਤਾ ਲੱਗਦਾ ਹੈ ਕਿ B B M B ਦੀ ਅਠਾਈ ਅਪ੍ਰੈਲ ਦੀ ਮੀਟਿੰਗ ਜਿਹੜੀ ਹੋਈ ਸੀ, ਉਹ ਤੇਈ ਅਪ੍ਰੈਲ ਦੀ B B M B ਦੀ ਟੈਕਨੀਕਲ ਕਮੇਟੀ ਨੇ ਜੋ ਮਤਾ ਪਾਸ ਕੀਤਾ ਸੀ, ਉਸ ਨੂੰ ਲਾਗੂ ਕਰਵਾਉਣ ਵਾਸਤੇ ਹੀ ਹੋਈ ਸੀ। ਪਚਾਸੀ ਸੌ ਕਿਊਸਿਕ ਪਾਣੀ ਹਰਿਆਣਾ ਨੂੰ ਛੱਡੇ ਜਾਣ ਦਾ ਮਤਾ ਲਾਗੂ ਨਾ ਹੋਣ ਕਰਕੇ ਹਰਿਆਣਾ ਦੁਖੀ ਸੀ, ਹਰਿਆਣਾ ਜਿਹੜਾ ਸੀ ਪੀੜਤ ਸੀ। ਉਨੱਤੀ ਅਪ੍ਰੈਲ ਦੀ ਚਿੱਠੀ ਤੋਂ ਅੱਗੇ ਇਹ ਸਾਫ਼ ਹੁੰਦਾ ਹੈ ਕਿ ਸਟੈਂਡ ਇਹ ਲਿਆ ਗਿਆ ਸੀ ਕਿ B B M B ਦੇ ਉੱਪਰ ਪੰਜਾਬ ਦਾ ਕਬਜ਼ਾ ਹੈ ਜਾਂ ਏਕਾ ਅਧਿਕਾਰ ਹੈ, ਜਾਂ ਆਪਾਂ ਜਿਹਨੂੰ ਕਹਿ ਦਿੰਦੇ ਹਾਂ ਕਿ ਮੋਨੋਪੋਲੀ ਹੈ, ਪੰਜਾਬ ਨੇ ਉਹਨੂੰ ਮੋਨੋਪੋਲਾਈਜ਼ ਕਰ ਰੱਖਿਆ ਹੈ। ਇਸ ਕਰਕੇ ਹਰਿਆਣਾ ਨੇ ਉੱਨੀ ਸੌ ਚੁਹੱਤਰ ਦੇ ਰੂਲ ਸੱਤ ਐਕਸਪਲੇਨੇਸ਼ਨ ਦੋ ਦੇ ਅੰਤਰਗਤ B B M B ਦੇ ਚੇਅਰਮੈਨ ਨੂੰ ਬੇਨਤੀ ਕੀਤੀ ਸੀ ਕਿ ਮਾਮਲਾ ਕੇਂਦਰ ਕੋਲ ਭੇਜਿਆ ਜਾਵੇ ਤਾਂ ਕਿ ਮਤਾ ਲਾਗੂ ਕੀਤਾ ਜਾ ਸਕੇ। ਉੱਨੀ ਸੌ ਚੁਹੱਤਰ ਦੇ ਰੂਲ ਸੱਤ ਦੀਆਂ ਦੋਵੇਂ ਐਕਸਪਲੇਨੇਸ਼ਨਸ ਦੀ ਜੋ ਵੀ ਉਹਦੀ ਸਮਝ ਦਿੱਤੀ ਗਈ ਹੈ, ਉਸ ਦੀ ਬਰੀਕੀ ਨਾਲ ਜਾਂਚ ਤੋਂ ਪਤਾ ਲੱਗਦਾ ਹੈ ਕਿ ਦੋ ਸੂਬਿਆਂ ਦੇ ਹੱਕਾਂ ਨੂੰ ਲੈ ਕੇ, ਨੀਤੀ ਦੇ ਕਿਸੇ ਸਵਾਲ ਨੂੰ ਲੈ ਕੇ ਜੇ ਕੋਈ ਮਤਭੇਦ ਪੈਦਾ ਹੋ ਜਾਂਦੇ ਨੇ ਤਾਂ ਚੇਅਰਮੈਨ ਉਹ ਮੁੱਦਾ ਕੇਂਦਰ ਸਰਕਾਰ ਨੂੰ ਭੇਜ ਸਕਦਾ ਹੈ ਤੇ ਕੇਂਦਰ ਫਿਰ ਫੈਸਲਾ ਕਰਦਾ ਹੈ। ਉਨੱਤੀ ਅਪ੍ਰੈਲ ਦੀ ਚਿੱਠੀ ਹਰਿਆਣੇ ਦੇ ਕਿਸੇ ਇਤਰਾਜ਼ ਦੀ ਗੱਲ ਨਹੀਂ ਕਰਦੀ, ਸਗੋਂ B B M B ਦੇ ਚੇਅਰਮੈਨ ਨੂੰ ਇੱਕ ਬੇਨਤੀ ਕੀਤੀ ਗਈ ਹੈ ਕਿ ਮਸਲਾ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ। ਇਸ ਕਰਕੇ ਇਹ ਚਿੱਠੀ ਜਿਹੜੀ ਹੈ ਉਹ ਮਟੀਰੀਅਲ ਫੈਕਟ ਜਾਂ ਉਹਨਾਂ ਤੱਥਾਂ ਦੀ ਜ਼ਦ ਦੇ ਵਿੱਚ ਨਹੀਂ ਆਉਂਦੀ ਜਿਸ ਨੂੰ ਲੁਕਾਉਣ ਦਾ ਜਾਂ ਨਾ ਦੱਸਣ ਦਾ ਜ਼ਿਕਰ ਕੀਤਾ ਗਿਆ ਹੈ, ਤੇ ਇਸ ਦੇ ਨਾਲ ਉਸ ਫੈਸਲੇ ਦੇ ਉੱਤੇ ਵੀ ਕੋਈ ਫਰਕ ਨਹੀਂ ਪੈਂਦਾ। ਛੇ ਮਈ ਵਾਲੇ ਆਪਣੇ ਫੈਸਲੇ ਬਾਰੇ ਜ਼ਿਕਰ ਕਰਦਿਆਂ ਅਦਾਲਤ ਕਹਿੰਦੀ ਹੈ ਕਿ ਮਸਲੇ ਦਾ ਨਿਪਟਾਰਾ ਇੱਕ ਸੰਕਟਕਾਲੀਨ ਸਥਿਤੀ ਦੇ ਪਿਛੋਕੜ ਦੇ ਵਿੱਚ ਕੀਤਾ ਗਿਆ ਸੀ ਜੋ ਪੈਦਾ ਹੋ ਰਹੀ ਸੀ, ਤੇ ਜੇ ਉਸ ਰੌਲੇ ਦੇ ਵਿੱਚ ਫੌਰੀ ਤੌਰ ਤੇ ਕੋਈ ਫੈਸਲਾ ਨਾ ਸੁਣਾਇਆ ਜਾਂਦਾ ਜਾਂ ਹੱਲ ਨਾ ਕੱਢਿਆ ਜਾਂਦਾ ਤਾਂ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੱਖਾਂ ਲੋਕਾਂ ਦਾ ਅਜਿਹਾ ਨੁਕਸਾਨ ਹੋਣਾ ਸੀ ਜਿਸ ਦੀ ਭਰਪਾਈ ਨਹੀਂ ਹੋ ਸਕਦੀ ਸੀ।
ਹੁਣ ਜੇ ਕੋਈ ਪੁੱਛਣ ਵਾਲਾ ਹੋਵੇ ਕਿ ਉਹ ਫੈਸਲਾ ਤਾਂ ਲਾਗੂ ਹੀ ਨਹੀਂ ਹੋਇਆ ਸੀ, ਫਿਰ ਉਹ ਲੱਖਾਂ ਲੋਕਾਂ ਦਾ ਨੁਕਸਾਨ ਕੀ ਹੋਇਆ ਜਿਸ ਦੀ ਇਹ ਗੱਲ ਅਦਾਲਤ ਵੱਲੋਂ ਕੀਤੀ ਜਾ ਰਹੀ ਹੈ। ਖੈਰ, ਇਸ ਫੈਸਲੇ ਦੀ ਇਕੱਲੇ ਦੀ ਹੀ ਆਪਾਂ ਗੱਲ ਨਹੀਂ ਕਰਦੇ। ਜੇ ਤੁਸੀਂ ਵੈਸੇ ਵੀ ਪਿਛਲੇ ਲੰਮੇ ਸਮੇਂ ਦੇ ਉੱਤੇ ਝਾਤ ਮਾਰ ਕੇ ਦੇਖੋ ਤਾਂ ਕਿਸੇ ਜੱਜ ਨੂੰ ਜੇਕਰ ਤੁਸੀਂ ਕੁਝ ਗਲਤ ਲਫ਼ਜ਼ ਬੋਲ ਦਿੰਦੇ ਹੋ ਜਾਂ ਫਿਰ ਕਿਸੇ ਧਰਮ ਬਾਰੇ ਕੋਈ ਗਲਤ ਲਫ਼ਜ਼ ਬੋਲ ਦਿੱਤੇ ਜਾਂਦੇ ਨੇ ਜਾਂ ਕਿਸੇ ਫਿਲਮ ਦੇ ਵਿੱਚ ਕੋਈ ਇਤਰਾਜ਼ਯੋਗ ਸੀਨ ਜਿਹੜਾ ਹੈ ਉਹ ਬਣਾ ਦਿੱਤਾ ਜਾਂਦਾ ਹੈ, ਪੇਸ਼ ਕਰ ਦਿੱਤਾ ਜਾਂਦਾ ਹੈ, ਜਾਂ ਕਿਸੇ ਵੀ ਦੇਸ਼ ਦੇ ਕੋਨੇ ਦੇ ਵਿੱਚ ਕਿਸੇ ਇੱਕ ਬੰਦੇ ਦੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਅਦਾਲਤਾਂ, ਇੱਥੋਂ ਤੱਕ ਕਿ ਸੁਪਰੀਮ ਕੋਰਟ ਵੀ ਸੂਓ ਮੋਟੋ ਨੋਟਿਸ ਲੈ ਲੈਂਦੀਆਂ ਨੇ। ਮਤਲਬ ਕਿਸੇ ਸ਼ਿਕਾਇਤ ਦੀ ਵੀ ਲੋੜ ਨਹੀਂ ਹੈ, ਕਿਤੇ ਪਟੀਸ਼ਨ ਪਾਉਣ ਦੀ ਲੋੜ ਨਹੀਂ ਹੈ, ਕਿਸੇ ਥਾਣੇ ਦੇ ਵਿੱਚ ਸ਼ਿਕਾਇਤ ਕਰਨ ਦੀ ਲੋੜ ਨਹੀਂ ਹੈ। ਅਦਾਲਤਾਂ ਆਪਣੇ ਆਪ ਉਸ ਦਾ ਧਿਆਨ ਲੈ ਕੇ ਉਸ ਦੇ ਉੱਤੇ ਫੈਸਲੇ ਸੁਣਾ ਦਿੰਦੀਆਂ ਨੇ। ਤੇ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਅਣਪਛਾਤਾ ਕਹਿ ਕੇ ਸਾੜ ਦਿੱਤਾ ਜਾਂਦਾ ਹੈ, ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ ਤੇ ਇੱਕ ਵਿਅਕਤੀ ਖਾਲੜਾ ਸਾਹਿਬ ਜਿਹੜੇ ਨੇ ਉਹ ਤੱਥ ਲੱਭ ਕੇ ਲੈ ਕੇ ਆਉਂਦੇ ਨੇ, ਖੁਦ ਖੋਜ ਕਰਦੇ ਨੇ ਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਂਦੇ ਨੇ ਤਾਂ ਉਸ ਨੂੰ ਤਕਨੀਕੀ ਕਾਰਨ ਕਰਕੇ ਰੱਦ ਕਰ ਦਿੱਤਾ ਜਾਂਦਾ ਹੈ, ਉਸ ਦੇ ਉੱਤੇ ਸੁਣਵਾਈ ਤੱਕ ਨਹੀਂ ਹੁੰਦੀ। ਇੱਕ ਪਾਸੇ ਤਾਂ ਸੁਪਰੀਮ ਕੋਰਟ ਇਹ ਫੈਸਲਾ ਸੁਣਾਉਂਦੀ ਹੈ ਕਿ ਕੋਈ ਗਵਰਨਰ ਜਾਂ ਕੋਈ ਰਾਸ਼ਟਰਪਤੀ ਤਿੰਨ ਮਹੀਨੇ ਤੋਂ ਵੱਧ ਸਮੇਂ ਤੱਕ ਕਿਸੇ ਬਿੱਲ ਦੇ ਉੱਤੇ ਬੈਠਾ ਨਹੀਂ ਰਹਿ ਸਕਦਾ, ਉਸ ਨੂੰ ਕੋਈ ਨਾ ਕੋਈ ਫੈਸਲਾ ਸੁਣਾਉਣਾ ਹੀ ਪਏਗਾ, ਤਾਂ ਦੂਜੇ ਪਾਸੇ ਉਸੇ ਸੁਪਰੀਮ ਕੋਰਟ ਦੇ ਵਿੱਚ ਰਾਸ਼ਟਰਪਤੀ ਵੱਲੋਂ ਵੀਹ ਸਾਲ ਤੋਂ ਵੱਧ ਸਮਾਂ ਹੋ ਗਿਆ, ਪੰਜਾਬ ਦਾ ਜੋ ਪਾਣੀਆਂ ਦੇ ਐਗਰੀਮੈਂਟ ਰੱਦ ਕੀਤੇ ਜਾਣ ਵਾਲਾ ਬਿੱਲ ਸੀ ਉਹ ਭੇਜਿਆ ਗਿਆ ਸੀ ਕਾਨੂੰਨੀ ਸਲਾਹ ਲੈਣ ਵਾਸਤੇ, ਉਸ ਤੇ ਹਜੇ ਤੱਕ ਕੋਈ ਸਲਾਹ ਨਹੀਂ ਦਿੱਤੀ ਗਈ ਹੈ। ਵੀਹ ਸਾਲ ਤੋਂ ਵੱਧ ਸਮਾਂ ਨਿਕਲ ਚੁੱਕਿਆ। ਉੱਥੇ ਹੀ ਜਿੱਥੇ ਕਿਤੇ ਕਿਸੇ ਵੀ ਨੇਤਾ ਦੇ ਉੱਤੇ, ਕਿਸੇ ਵੀ ਅਫਸਰ ਦੇ ਉੱਤੇ ਜਾਂ ਕਿਸੇ ਤੇ ਵੀ ਕੋਈ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ ਜਾਂ ਕਿਸੇ ਨਿਯੁਕਤੀ ਦੇ ਉੱਤੇ ਇਹ ਦੋਸ਼ ਲਾਏ ਜਾਂਦੇ ਨੇ ਜਾਂ ਸਵਾਲ ਚੱਕੇ ਜਾਂਦੇ ਨੇ ਕਿ ਇਹ ਕਿਸੇ ਪੱਖਪਾਤ ਨਾਲ ਕੀਤੀ ਗਈ ਹੈ ਜਾਂ ਕਿਸੇ ਲਾਭ ਦੇ ਖੇਤਰ ਦੇ ਅਧੀਨ ਕੀਤੀ ਗਈ ਹੈ, ਤਾਂ ਉਸ ਨੂੰ ਇਹੀ ਅਦਾਲਤਾਂ ਰੱਦ ਕਰ ਦਿੰਦੀਆਂ ਨੇ। ਤਾਂ ਦੂਸਰੇ ਪਾਸੇ ਕਾਂਗਰਸ ਪਾਰਟੀ ਦਾ ਇੱਕ ਬਹੁਤ ਵੱਡਾ ਨੇਤਾ ਦੋ ਵਕੀਲਾਂ ਨੂੰ ਜੱਜ ਬਣਾਉਣ ਦੇ ਚੱਕਰ ਦੇ ਵਿੱਚ ਜਾਂ ਝੂਠਾ ਵਾਅਦਾ ਕਰਕੇ ਜਾਂ ਵਾਅਦਾ ਕਰਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰ ਰਿਹਾ ਹੁੰਦਾ ਹੈ, ਉਸ ਦੀ ਇੱਕ ਵੀਡੀਓ ਬਣ ਜਾਂਦੀ ਹੈ, ਤਾਂ ਇਹੀ ਅਦਾਲਤ ਉਸ ਨੇਤਾ ਦੇ ਉੱਤੇ ਐਕਸ਼ਨ ਲੈਣ ਦੀ ਥਾਂ ਤੇ, ਇੱਥੋਂ ਤੱਕ ਕਿ ਕੁਛ ਵੀ ਐਕਸ਼ਨ ਲੈਣ ਦੀ ਜਾਂ ਟਿੱਪਣੀ ਕਰਨ ਦੀ ਥਾਂ ਤੇ ਸਾਰੇ ਮੀਡੀਆ ਤੇ ਇਹ ਰੋਕ ਲਗਾ ਦਿੰਦੀ ਹੈ ਕਿ ਉਸ ਕੇਸ ਬਾਰੇ ਉਸ ਵੀਡੀਓ ਨੂੰ ਕਿਤੇ ਵੀ ਦਿਖਾਇਆ ਨਹੀਂ ਜਾਏਗਾ, ਕੋਈ ਤਸਵੀਰ ਜਿਹੜੀ ਹੈ ਉਹ ਪ੍ਰਕਾਸ਼ਿਤ ਨਹੀਂ ਕੀਤੀ ਜਾਏਗੀ, ਕੋਈ ਚਰਚਾ ਨਹੀਂ ਕੀਤੀ ਜਾਏਗੀ।
ਸੋ ਇਹ ਸਾਡੀਆਂ ਅਦਾਲਤਾਂ ਦਾ ਰੋਲ ਹੈ ਜਿਸ ਦੇ ਉੱਤੇ ਸਵਾਲੀਆ ਨਿਸ਼ਾਨ ਉੱਠਦੇ ਨੇ। ਸਿਲੈਕਟਿਵ ਤਰੀਕੇ ਨਾਲ ਜਦੋਂ ਫੈਸਲੇ ਸੁਣਾਏ ਜਾਂਦੇ ਨੇ ਜਾਂ ਨਹੀਂ ਸੁਣਾਏ ਜਾਂਦੇ, ਉਹਨਾਂ ਦਾ ਇੰਪੈਕਟ ਕੀ ਪੈਂਦਾ ਹੈ ਲੋਕਾਂ ਦੇ, ਉਸ ਦੇ ਉੱਤੇ ਵੀ ਸਵਾਲ ਉੱਠਦੇ ਨੇ। ਖੈਰ, ਹੁਣ ਇਸੇ ਕੇਸ ਦੇ ਉੱਪਰ ਜਦ ਅਸੀਂ ਵਾਪਸ ਆਉਂਦੇ ਹਾਂ ਤਾਂ ਫੈਸਲਾ ਸੁਣਾਇਆ ਗਿਆ ਸੀ ਕਿ ਹਰਿਆਣੇ ਨੂੰ ਵਾਧੂ ਪਾਣੀ ਛੱਡਿਆ ਜਾਣਾ ਚਾਹੀਦਾ ਹੈ, ਜੋ ਕਿ ਨਹੀਂ ਛੱਡਿਆ ਗਿਆ। ਇਸ ਦੇ ਉੱਤੇ ਖੂਬ ਸਿਆਸਤ ਹੋਈ, ਖੂਬ ਰਾਜਨੀਤੀ ਹੋਈ, ਸੁਰਖੀਆਂ ਬਹੁਤ ਬਣੀਆਂ, ਧਰਨੇ ਲਗਾਏ ਗਏ, ਮੀਡੀਆ ਦੇ ਵਿੱਚ ਮਾਈਲੇਜ ਖੱਟੀ ਗਈ। ਲੇਕਿਨ ਜੱਜ ਸਾਹਿਬ ਨੇ ਜੋ ਜ਼ਿਕਰ ਕੀਤਾ ਹੈ ਕਿ ਇੰਨੇ ਸੂਬਿਆਂ ਦਾ ਨੁਕਸਾਨ ਹੋ ਜਾਣਾ ਸੀ ਜਿਸ ਦੀ ਕਦੇ ਭਰਪਾਈ ਨਹੀਂ ਕੀਤੀ ਜਾ ਸਕਦੀ, ਉਹ ਨੁਕਸਾਨ ਕੀ ਹੋ ਗਿਆ? ਜੇ ਹੋਇਆ ਤਾਂ ਕੀ ਹੋਇਆ? ਤੇ ਜੇ ਨਹੀਂ ਹੋਇਆ ਫਿਰ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਉਹ ਮਸਲਾ ਪੈਦਾ ਹੀ ਕਿਉਂ ਕੀਤਾ ਗਿਆ? ਜੇ ਪਾਣੀ ਦੀ ਲੋੜ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਨਹੀਂ ਸੀ ਤਾਂ ਉਹ ਪਾਣੀ ਮੰਗਿਆ ਕਿਉਂ ਗਿਆ, ਉਹਦੀ ਮੰਗ ਕਿਉਂ ਖੜ੍ਹੀ ਕੀਤੀ ਗਈ ਤੇ ਉਸ ਕਰਕੇ ਦੋ ਸੂਬਿਆਂ ਦੇ ਵਿੱਚ ਐਡਾ ਵੱਡਾ ਮੁੱਦਾ ਜਿਹੜਾ ਹੈ ਉਹਨੂੰ ਖੜ੍ਹਾ ਕਰਨ ਦੀ ਲੋੜ ਕੀ ਸੀ? ਫਿਰ ਜੇ ਉਹ ਫੈਸਲਾ ਲਾਗੂ ਨਹੀਂ ਹੋਇਆ, ਜੇ ਮੰਗ ਸਹੀ ਸੀ, ਤੇ ਫਿਰ ਪੰਜਾਬ ਸਰਕਾਰ ਦੇ ਉੱਤੇ ਕੋਈ ਐਕਸ਼ਨ ਹਜੇ ਤੱਕ ਕਿਉਂ ਨਹੀਂ ਲਿਆ ਗਿਆ ਕਿ ਅਦਾਲਤ ਨੇ ਜੋ ਫੈਸਲਾ ਸੁਣਾਇਆ ਸੀ ਉਹ ਪੰਜਾਬ ਸਰਕਾਰ ਨੇ ਲਾਗੂ ਕਿਉਂ ਨਹੀਂ ਕੀਤਾ? ਹੁਣ ਇਹਦੇ ਵਿੱਚ ਟੈਕਨੀਕਲ ਗੱਲਾਂ ਜ਼ਰੂਰ ਫੈਸਲਿਆਂ ਦੇ ਵਿੱਚ ਸੁਣਾਈਆਂ ਜਾ ਸਕਦੀਆਂ ਨੇ। ਇੱਥੋਂ ਤੱਕ ਕਿ ਜੋ ਚਿੱਠੀ ਦੀ ਗੱਲ ਕੀਤੀ ਜਾ ਰਹੀ ਹੈ ਜਿਸ ਨੂੰ ਪੜ੍ਹ ਕੇ ਇਹ ਫੈਸਲਾ ਅੱਜ ਸੁਣਾਇਆ ਗਿਆ ਹੈ, ਇਹ ਫੈਸਲਾ ਉਦੋਂ ਵੀ ਸੁਣਾਇਆ ਜਾ ਸਕਦਾ ਸੀ ਜਦੋਂ ਇਹ ਪਟੀਸ਼ਨ ਪਾਈ ਗਈ ਸੀ। ਫਿਰ ਇੱਕੀ ਤਰੀਕ ਦੇ ਲੰਘ ਜਾਣ ਦਾ ਜਿਹੜਾ ਇੰਤਜ਼ਾਰ ਕਿਉਂ ਕੀਤਾ ਗਿਆ? ਕੀ ਇਹ ਮਸਲਾ ਘੜਿਆ ਹੀ ਸਿਆਸਤ ਕਰਨ ਵਾਸਤੇ ਸੀ? ਕੀ ਕਿਸੇ ਨੂੰ ਉਭਾਰਨ ਦੀ ਲੋੜ ਸੀ, ਕਿਸੇ ਨੂੰ ਪਿੱਛੇ ਖਿੱਚਣ ਦੀ ਲੋੜ ਸੀ, ਜਾਂ ਇਸ ਮੁੱਦੇ ਨੂੰ ਕਿਸੇ ਇਸ ਤਰੀਕੇ ਨਾਲ ਪੇਸ਼ ਕਰਨ ਦੀ ਲੋੜ ਸੀ ਕਿ ਬਾਕੀ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਧਿਆਨ ਹਟਾਇਆ ਜਾ ਸਕੇ? ਇਹ ਸਾਰੀਆਂ ਚੀਜ਼ਾਂ ਦੇ ਉੱਪਰ ਜੋ ਸਵਾਲ ਉੱਠਦੇ ਨੇ ਉਸ ਦਾ ਜਵਾਬ ਹਜੇ ਤੱਕ ਕਿਸੇ ਵੀ ਧਿਰ ਵੱਲੋਂ ਨਹੀਂ ਦਿੱਤਾ ਗਿਆ। ਜੇ ਦੋ ਸਿਆਸੀ ਪਾਰਟੀਆਂ ਮਿਲ ਕੇ ਵੀ ਅਜਿਹਾ ਕੁਝ ਕਰ ਰਹੀਆਂ ਸੀ, ਇਸ ਤਰ੍ਹਾਂ ਦੀ ਇੱਕ ਖੇਡ ਖੇਡੀ ਜਾ ਰਹੀ ਸੀ, ਤਾਂ ਅਦਾਲਤ ਦਾ ਰੋਲ ਇਸ ਦੇ ਵਿੱਚ ਕੁਝ ਹੋਰ ਹੋਣਾ ਚਾਹੀਦਾ ਸੀ। ਅਦਾਲਤ ਨੂੰ ਸਹੀ ਫੈਸਲਾ ਇਹ ਸੁਣਾਉਣਾ ਚਾਹੀਦਾ ਸੀ ਕਿ ਵਾਕਿਆ ਹੀ ਕੀ ਸੰਕਟ ਹਰਿਆਣੇ ਦੇ ਵਿੱਚ ਖੜ੍ਹਾ ਹੋਇਆ ਹੈ ਪਾਣੀ ਦਾ, ਜੇ ਹੋਇਆ ਹੈ ਤਾਂ ਕੀ ਪੰਜਾਬ ਉਸ ਸੰਕਟ ਦੇ ਵਿੱਚ ਆਪਣੇ ਗੁਆਂਢੀ ਸੂਬੇ ਦੀ ਮਦਦ ਕਰਨ ਦੇ ਲਈ ਤਿਆਰ ਨਹੀਂ ਹੈ, ਨਹੀਂ ਕਰਨਾ ਚਾਹੁੰਦਾ ਹੈ? ਲੇਕਿਨ ਅਜਿਹਾ ਕੁਝ ਵੀ ਨਹੀਂ ਸੀ, ਨਾ ਤਾਂ ਉੱਥੇ ਕੋਈ ਪਾਣੀ ਦਾ ਸੰਕਟ ਸੀ ਤੇ ਨਾ ਹੀ ਪੰਜਾਬ ਵੱਲੋਂ ਮਦਦ ਕਰਨ ਦੇ ਵਿੱਚ ਕੋਈ ਇਨਕਾਰ ਕੀਤਾ ਗਿਆ ਸੀ। ਚਾਰ ਹਜ਼ਾਰ ਕਿਊਸਿਕ ਪਾਣੀ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਤੋਂ ਪੁੱਛੇ ਹੋਏ, ਬਿਨਾਂ ਕਿਸੇ ਰੌਲੇ ਰੱਪੇ ਦੇ ਛੱਡਿਆ ਜਾ ਰਿਹਾ ਸੀ, ਜੋ ਕਿ ਉਸ ਤੋਂ ਬਾਅਦ ਵੀ ਛੱਡਿਆ ਜਾਂਦਾ ਰਿਹਾ। ਸਿਆਸਤ ਦਾ ਐਡਾ ਵੱਡਾ ਮੁੱਦਾ ਬਣਾਉਣ ਤੋਂ ਬਾਅਦ ਵੀ ਉਸ ਪਾਣੀ ਤੇ ਨਾ ਤਾਂ ਕਿਸੇ ਨੇ ਕਿੰਤੂ ਪਰੰਤੂ ਕੀਤਾ ਤੇ ਨਾ ਹੀ ਉਹ ਪਾਣੀ ਰੋਕਿਆ ਗਿਆ। ਉਹ ਪਾਣੀ ਉਸੇ ਤਰੀਕੇ ਨਾਲ ਵਾਧੂ ਜਾਂਦਾ ਰਿਹਾ ਜਿਵੇਂ ਕਿ ਪਹਿਲਾਂ ਤਿਆਰ ਰਿਹਾ ਸੀ।
ਫਿਰ ਇਹ ਸਾਰਾ ਕੁਝ ਕਰਨ ਦੀ ਲੋੜ ਕੀ ਸੀ? ਤੇ ਜੇ ਇਸ ਦੇ ਉੱਤੇ ਸਿਆਸਤ ਹੋ ਰਹੀ ਸੀ, ਦੋਵੇਂ ਧਿਰਾਂ ਮਿਲ ਕੇ ਸਿਆਸਤ ਕਰ ਰਹੀਆਂ ਸੀ, ਤੇ ਅਦਾਲਤ ਨੂੰ ਉਸ ਦੇ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ ਸੀ, ਸਗੋਂ ਉਸ ਨਾਟਕ ਦੇ ਉੱਤੇ ਰੋਕ ਲਾਉਣੀ ਚਾਹੀਦੀ ਸੀ ਤਾਂ ਕਿ ਇਹਦੇ ਨਾਲ ਮਾਹੌਲ ਹੋਰ ਖਰਾਬ ਨਾ ਹੋਵੇ, ਦੋ ਜਿਹੜੇ ਸੂਬੇ ਨੇ ਉਹਨਾਂ ਦੇ ਲੋਕ ਆਪਸ ਦੇ ਵਿੱਚ ਦੁਸ਼ਮਣ ਨਾ ਬਣਨ, ਕੋਈ ਦੰਗੇ ਵਰਗੀ ਸਥਿਤੀ ਪੈਦਾ ਨਾ ਹੋ ਜਾਵੇ। ਇਸ ਤਰ੍ਹਾਂ ਦੇ ਨਾਟਕ ਜਾਂ ਇਸ ਤਰ੍ਹਾਂ ਦੀ ਸਿਆਸਤ ਨੂੰ ਰੋਕਿਆ ਜਾਣਾ ਚਾਹੀਦਾ ਸੀ, ਜੋ ਕਿ ਅਦਾਲਤ ਵੱਲੋਂ ਨਹੀਂ ਕੀਤਾ ਗਿਆ। ਇੱਕੀ ਮਈ ਤੱਕ ਕੋਈ ਫੈਸਲਾ ਨਹੀਂ ਸੁਣਾਇਆ ਗਿਆ। ਜਦੋਂ ਉਹ ਟਾਈਮ ਲੰਘ ਗਿਆ, ਜਦੋਂ ਪਾਣੀਆਂ ਦਾ ਜਿਹੜਾ ਮੁੱਦਾ ਸੀ ਜਾਂ ਜਿੰਨਾ ਪਾਣੀ ਦਾ ਕੋਟਾ ਸੀ ਉਹ ਨਿਰਧਾਰਤ ਖਤਮ ਹੋ ਗਿਆ, ਨਵਾਂ ਸਾਲ ਸ਼ੁਰੂ ਹੋ ਗਿਆ, ਨਵੇਂ ਸਾਲ ਦੇ ਵਿੱਚ ਨਵੇਂ ਪਾਣੀ ਜਾਣ ਲੱਗ ਗਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਇਆ, ਕੋਈ ਉਹਦੇ ਵਿੱਚ ਪਾਣੀ ਦੀ ਘਾਟ ਦਾ ਜ਼ਿਕਰ ਨਹੀਂ ਹੋਇਆ, ਕੋਈ ਪਾਣੀ ਦੇ ਹੱਕਾਂ ਦੀ ਗੱਲ ਨਹੀਂ ਹੋਈ। ਆਪਣੇ ਆਪ ਸਾਫ਼ ਸੁਥਰੇ ਤਰੀਕੇ ਨਾਲ ਉਸੇ ਤਰੀਕੇ ਨਾਲ ਵਾਧੂ ਪਾਣੀ ਜਾਣ ਲੱਗ ਗਿਆ ਜਿਵੇਂ ਕਿ ਪਹਿਲਾਂ ਜਾ ਰਿਹਾ ਸੀ। ਮਸਲਾ ਐਡਾ ਵੱਡਾ ਜੋ ਬਣਾਇਆ ਗਿਆ ਸੀ ਕਿ ਜਿਹਦੇ ਲਈ ਕੁਰਬਾਨੀਆਂ ਦੇਣੀਆਂ ਸੀ, ਜਾਨਾਂ ਜਾਣੀਆਂ ਸੀ, ਉਹ ਇੱਕ ਪਲ ਦੇ ਵਿੱਚ ਖਤਮ ਹੋ ਗਿਆ, ਇੱਕ ਝਟਕੇ ਦੇ ਵਿੱਚ ਖਤਮ ਹੋ ਗਿਆ। ਤੇ ਉਹ ਸਾਰਾ ਕੁਝ ਹੋ ਜਾਣ ਤੋਂ ਬਾਅਦ, ਮੇਲਾ ਬੀਤ ਜਾਣ ਤੋਂ ਬਾਅਦ ਅੱਜ ਅਦਾਲਤ ਦਾ ਇਸ ਫੈਸਲੇ ਨੂੰ ਸੁਣਾਉਣ ਦਾ ਕੀ ਮਕਸਦ ਰਹਿ ਜਾਂਦਾ ਹੈ, ਇਹ ਤਾਂ ਅਦਾਲਤ ਹੀ ਦੱਸ ਸਕਦੀ। ਖੈਰ, ਜਿਵੇਂ ਕਿ ਮੈਂ ਜ਼ਿਕਰ ਕੀਤਾ, ਨਿਰਪੱਖ ਅਦਾਲਤਾਂ ਨੂੰ ਹੋਣਾ ਚਾਹੀਦਾ ਹੈ, ਨਿਰਪੱਖ ਹੋ ਕੇ ਫੈਸਲੇ ਸੁਣਾਉਣੇ ਚਾਹੀਦੇ ਨੇ ਤਾਂ ਕਿ ਜਿੰਨੇ ਵੀ ਮਸਲੇ ਇਸ ਦੇਸ਼ ਦੇ ਵਿੱਚ ਬਣੇ ਹੋਏ ਨੇ, ਚਾਹੇ ਉਹ ਸੂਬਿਆਂ ਨੂੰ ਲੈ ਕੇ ਹੋਣ ਜਾਂ ਧਰਮਾਂ ਨੂੰ ਲੈ ਕੇ ਹੋਣ ਜਾਂ ਕਿਸੇ ਵੀ ਤਰੀਕੇ ਦੇ ਹੋਣ, ਉਹਨਾਂ ਨੂੰ ਰਿਜ਼ੋਲਵ ਕੀਤਾ ਜਾ ਸਕੇ, ਉਹਨਾਂ ਦਾ ਹੱਲ ਕੱਢਿਆ ਜਾ ਸਕੇ, ਤਾਂ ਕਿ ਜਿਹੜੀਆਂ ਭਾਵਨਾਵਾਂ ਕਿਸੇ ਵੀ ਸੂਬੇ ਦੇ ਲੋਕਾਂ ਦੇ ਵਿੱਚ ਪੈਦਾ ਹੁੰਦੀਆਂ ਨੇ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਦੇ ਨਾਲ ਜੋ ਸਲੂਕ ਹੈ ਉਹ ਠੀਕ ਨਹੀਂ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਹੱਕ ਖੋਹੇ ਜਾ ਰਹੇ ਹਨ, ਉਹ ਭਾਵਨਾਵਾਂ ਪੈਦਾ ਹੀ ਨਾ ਹੋਣ ਤੇ ਇਹ ਦੇਸ਼ ਦੇ ਪ੍ਰਤੀ ਜਿਹੜਾ ਜਜ਼ਬਾ ਹੈ ਉਹ ਉਸ ਤਰੀਕੇ ਦਾ ਹੋਵੇ ਜੋ ਕਿ ਚਾਹੀਦਾ ਹੈ। ਸਾਰੇ ਹੀ ਇਸ ਦੇਸ਼ ਨੂੰ ਸਮਰਪਿਤ ਹੋਣ ਤੇ ਇਸ ਦੇਸ਼ ਦੀ ਤਰੱਕੀ ਵਾਸਤੇ ਕੰਮ ਕਰਨ। ਅਜਿਹਾ ਮਾਹੌਲ ਸਿਰਜਣ ਦੇ ਵਿੱਚ ਅਦਾਲਤਾਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ, ਨਾ ਕਿ ਕਿਸੇ ਧਿਰ ਦੀ ਸਿਆਸਤ ਹੋਰ ਚਮਕੇ ਜਾਂ ਕਿਸੇ ਦੀ ਸਿਆਸਤ ਫਿੱਕੀ ਪਏ। ਇਸ ਦੇ ਵਿੱਚ ਆਪ ਸ਼ਾਮਲ ਹੋਣਾ ਇਹ ਜਿਹੜਾ ਸਾਡੀਆਂ ਅਦਾਲਤਾਂ ਨੂੰ ਸ਼ੋਭਾ ਨਹੀਂ ਦਿੰਦਾ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਇਸ ਦਲੀਲ ਨੂੰ ਜ਼ਰੂਰ ਸੁਣੇਗਾ ਜਾਂ ਇਸ ਦੇ ਉੱਤੇ ਗੌਰ ਜ਼ਰੂਰ ਕਰੇਗਾ ਜਾਂ ਇਸ ਮਸਲੇ ਦੇ ਉੱਤੇ ਜੋ ਚਰਚਾ ਹੋਣੀ ਚਾਹੀਦੀ ਹੈ ਉਹ ਚਰਚਾ ਹੋਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।